ਜਿੰਨਾ ਵੀ ਹੋ ਸਕੇ ਜ਼ਿੰਦਗੀ ਦੇ ਵਿੱਚ ਆਪਣਾ ਦਸਵੰਧ ਕੱਢਿਆ ਕਰੋ, ਦਸਵੰਧ ਤੋਂ ਅਧੂਰੇ ਨਾ ਰਿਹਾ ਕਰੋ ਗੁਰਮੁਖ ਪਿਆਰਿਓ। ਜੇ ਕਿਤੇ ਮੰਨ ਲਓ ਆਪਾਂ ਹੁਣ ਜਿਹੜੀ ਪੌੜੀ ਤੇ ਖੜੇ ਆ ਨਾ, ਇਹ ਲਾਸਟ ਵਾਲੀ ਪੌੜੀ ਹੈ। 84 ਲੱਖ ਪੌੜੀਆਂ ਚੜ੍ਹਦੇ ਚੜ੍ਹਦੇ ਲਾਸਟ ਵਾਲੇ ਟੰਬੇ ਤੇ ਤੁਸੀਂ ਖੜੇ ਹੋ। ਇੱਥੋਂ ਜੇ ਸਾਡਾ ਹੱਥ ਛੁੱਟ ਗਿਆ, ਅਸੀਂ ਨੀਚੇ ਜਾ ਕੇ ਡਿੱਗ ਜਾਵਾਂਗੇ। ਸਾਨੂੰ ਦੁਬਾਰਾ ਇਹ 84 ਲੱਖ ਪੌੜੀਆਂ ਚੜ੍ਹਨੀਆਂ ਪੈਣੀਆਂ ਨੇ। ਹੁਣ ਪਾਤਸ਼ਾਹ ਕਹਿ ਰਹੇ, ਕਹਿੰਦੇ ਤੂੰ ਆਪਣੀ ਅਕਲ ਦੇ ਨਾਲ, ਮੈਂ ਤੈਨੂੰ ਅਕਲ ਦਿੱਤੀ ਹੈ, ਮੈਂ ਤੈਨੂੰ ਜੋਤ ਦਿੱਤੀ ਹੈ, ਤੂੰ ਉਸ ਅਕਲ ਦੇ ਨਾਲ ਜੋਤ ਨੂੰ ਜਗਾ ਕੇ ਉਹ ਰਸਤਾ ਤੇਰੇ ਸੱਚਖੰਡ ਨੂੰ ਜਾਂਦਾ, ਤੇਰੇ ਪਿਤਾ ਦੇ ਘਰ ਨੂੰ ਜਾਂਦਾ, ਇੱਧਰ ਨੂੰ ਚਲਾ ਜਾ। ਪਰ ਮੰਨ ਲਓ ਸਾਡੇ ਕੋਲੋਂ ਕਿਸੇ ਵਜ੍ਹਾ ਕਰਕੇ ਹੱਥ ਛੁੱਟ ਗਿਆ, ਸਾਨੂੰ ਮੁਕਤੀ ਨਹੀਂ ਹੋਈ, ਅਸੀਂ ਜੂਨਾਂ ਦੇ ਵਿੱਚ ਜਾਣਾ ਪੈ ਗਿਆ। ਜੇ ਜੂਨਾਂ ਦੇ ਵਿੱਚ ਜਾਣਾ ਪੈ ਗਿਆ ਗੁਰਮੁਖੋ, ਤੁਹਾਡਾ ਕੀਤਾ ਹੋਇਆ ਪੁੰਨ, ਤੁਹਾਡਾ ਕੀਤਾ ਹੋਇਆ ਦਸਵੰਧ, ਤੁਹਾਡਾ ਕੀਤਾ ਹੋਇਆ ਰਹਿਮ, ਤੁਹਾਡੀ ਕੀਤੀ ਹੋਈ ਸੇਵਾ ਤੁਹਾਡੀ ਜ਼ਿੰਦਗੀ ਨੂੰ ਸੌਖਾ ਬਤੀਤ ਕਰ ਦੇਗੀ। ਕੀ ਕਰੇਗੀ? ਸੌਖਾ ਬਤੀਤ ਕਰ ਦੇਗੀ। ਕਿੱਦਾਂ? ਉਦਾਹਰਨ ਦੇ ਤੌਰ ਦੇ ਉੱਤੇ ਇੱਕ ਤਿੰਨ ਪ੍ਰਕਾਰ ਦੇ ਆਪਾਂ ਕੁੱਤੇ ਦੇਖਦੇ ਹਾਂ। ਪਹਿਲਾ ਕੁੱਤਾ ਜਿਹੜਾ ਫਿਰਦਾ ਦਰ ਦਰ ਦੇ ਉੱਤੇ ਠੋਕਰਾਂ ਖਾਂਦਾ, ਕੋਈ ਉਹਨੂੰ ਬੁਰਕੀ ਪਾ ਦਿੰਦਾ, ਕੋਈ ਨਹੀਂ ਪਾਉਂਦਾ। ਉਹ ਕੌਣ ਹੈ? ਜਿਸ ਨੇ ਜਦੋਂ ਉਹ ਇਨਸਾਨ ਸੀ, ਜਿਸ ਨੇ ਕੋਈ ਪੁੰਨ ਧਰਮ ਦਇਆ ਨਹੀਂ ਕੀਤੀ, ਉਸ ਨੇ ਕੋਈ ਦਸਵੰਧ ਨਹੀਂ ਕੱਢਿਆ, ਉਸ ਨੇ ਬਲਕਿ ਦੂਜਿਆਂ ਦਾ ਹੱਕ ਖਾਧਾ। ਉਹ ਅੱਜ ਭਟਕਦਾ ਫਿਰਦਾ ਦਰ ਦਰ ਦੇ ਉੱਤੇ, ਬੁਰਕੀ ਬੁਰਕੀ ਨੂੰ ਤਰਸਦਾ ਫਿਰਦਾ। ਨੰਬਰ 2 ਤੇ ਹੈ ਜਿਹੜੇ ਥੋੜਾ ਬਹੁਤਾ ਪੁੰਨ ਕਰਦੇ ਆ, ਥੋੜਾ ਬਾਹਲਾ ਦਸਵੰਧ ਕੱਢਦੇ ਆ ਨਾਰਮਲ। ਇੱਕ ਉਹ ਡੌਗ ਹੈ, ਉਹ ਡੌਗ ਤੁਸੀਂ ਦੇਖਦੇ ਹੋ, ਮੇਰਾ ਮਾਲਕ ਉਹਨੂੰ ਸੋਝੀ ਬਖਸ਼ ਦਿੰਦਾ ਹੈ ਕਿ ਤੂੰ ਆ ਦਰ ਤੇ ਬਹਿ ਜਾ, ਇਹ ਦਰ ਨਾ ਛੱਡੀਂ ਤੂੰ 5-4 ਦਿਨ। ਜਦੋਂ ਉਹ 5-4 ਦਿਨ ਦਰ ਤੇ ਬੈਠਾ ਰਹਿੰਦਾ ਹੈ, ਫਿਰ ਘਰ ਦਾ ਉਸ ਦਰ ਦਾ ਮੋਹਰੀ ਹੈ ਨਾ ਜਿਹੜਾ, ਉਹ ਕਹਿ ਦਿੰਦਾ ਹੈ, ਕੁੜੇ ਆਹ ਕੁੱਤਾ ਆਪਣੇ ਦਰ ਤੋਂ ਕਿਤੇ ਨਹੀਂ ਜਾਂਦਾ ਵਿਚਾਰਾ, ਇੱਥੇ ਹੀ ਬੈਠਾ ਰਹਿੰਦਾ ਹੈ, ਇਹਨੂੰ 2 ਰੋਟੀਆਂ ਪਾ ਦਿਆ ਕਰੋ। ਫਿਰ ਉਹ ਪਰਿਵਾਰ ਕੀ ਕਰਦਾ, ਉਸ ਨੂੰ 2 ਰੋਟੀਆਂ ਸੁਬਾਹ ਸ਼ਾਮ ਪਾਉਣੀਆਂ ਸ਼ੁਰੂ ਕਰ ਦਿੰਦਾ, ਉਸ ਦਾ ਉੱਥੋਂ ਗੁਜ਼ਾਰਾ ਹੋ ਜਾਂਦਾ, ਉਹਦਾ ਪੇਟ ਭਰ ਜਾਂਦਾ, ਉੱਥੋਂ ਉਹਨੂੰ ਦਰ ਦਰ ਜਾਣਾ ਨਹੀਂ ਪੈਂਦਾ। ਕਿਉਂ? ਉਸਨੇ ਉਹ ਬੀਜ ਕੇ ਆਏ, ਉਹ ਬੀਜ ਕੇ ਆਇਆ ਸੀ। ਤੇ ਤੀਜਾ ਇੱਕ ਉਹ ਇਨਸਾਨ ਸੀ ਇੱਥੇ ਜਿਹੜੇ ਨੇ ਪੁੰਨ ਬੜਾ ਕੀਤਾ, ਬੜਾ ਧਰਮ ਦਇਆ ਕੀਤੀ, ਲੰਗਰ ਲਾਏ, ਲੜਕੀਆਂ ਦੇ ਵਿਆਹ ਕੀਤੇ, ਹੋਰ ਬਹੁਤ ਕੁਝ ਕੀਤਾ, ਪਰ ਨਾਲ ਨਾਲ ਜਦੋਂ ਪੁੰਨ ਕਰਦਾ ਸੀ ਹਉਮੈ ਆਈ ਗਈ, ਨਾਮ ਨਹੀਂ ਜਪਿਆ।
ਨਾਮ ਨਹੀਂ ਜਪਿਆ, ਹਉਮੈ ਆਈ, ਪੁੰਨ ਬੜਾ ਕੀਤਾ, ਧਰਮ ਬੜੀ ਕੀਤੀ, ਦਇਆ ਬੜੀ ਕੀਤੀ। ਹੁਣ ਮੇਰਾ ਪਿਤਾ ਕਹਿ ਰਿਹਾ ਕਿ ਬਿਨ ਹਰ ਭਜਨ ਨਹੀਂ ਛੁਟਕਾਰਾ, ਕਿ ਤੇਰਾ ਹਰੀ ਦੇ ਭਜਨ ਤੋਂ ਬਗੈਰ ਛੁਟਕਾਰਾ ਨਹੀਂ ਹੋਣਾ। ਤੈਂ ਪੁੰਨ ਕੀਤਾ ਤੇਰਾ ਨਹੀਂ, ਤੈਂ ਸੇਵਾ ਕੀਤੀ ਹੈ, ਤੇਰੀ ਸੇਵਾ ਹੋਏਗੀ, ਤੇਰੀ ਇੱਜ਼ਤ ਹੋਏਗੀ। ਤੂੰ ਗੱਡੀਆਂ ਦੇ ਵਿੱਚ ਘੁੰਮਦਾ, ਕੁੱਤੇ ਆਪਾਂ ਵੇਖੇ ਨਾ, ਗੱਡੀਆਂ ਦੇ ਵਿੱਚ ਘੁੰਮਦੇ ਆ, ਏਸੀ ਵਾਲੇ ਕਮਰੇ ਦੇ ਵਿੱਚ ਬਹਿੰਦੇ ਆ, ਅਤੇ ਬੜਾ ਉਹਨਾਂ ਨੂੰ ਨਵਾਉਣ ਦੇ ਉੱਤੇ ਨੌਕਰ ਰੱਖਿਆ ਜਾਂਦਾ, ਉਹਨਾਂ ਦੇ ਕੇਸਾਂ ਨੂੰ ਵਾਹਿਆ ਜਾਂਦਾ, ਸ਼ੈਂਪੂ ਵੀ ਲਾਇਆ ਜਾਂਦਾ, ਉਹਨਾਂ ਨੂੰ ਦਵਾਈ ਵੀ ਦਿੱਤੀ ਜਾਂਦੀ ਹੈ ਸਮੇਂ ਸਿਰ। ਪਰ ਅਫਸੋਸ, ਜਨਮ ਮਰਨ ਤੋਂ ਰਹਿਤ ਨਹੀਂ ਕਰ ਸਕਦਾ। ਮੇਰਾ ਪਾਤਸ਼ਾਹ ਕਹਿ ਰਿਹਾ ਹੈ ਕਿ ਬਿਨ ਹਰ ਭਜਨ ਨਹੀਂ ਛੁਟਕਾਰਾ। ਭਜਨ ਕਰਾਂਗਾ ਤਾਂ ਆਪਣਾ ਗੁਰਮੁਖ ਪਿਆਰਿਓ ਛੁਟਕਾਰਾ ਹੋਏਗਾ। ਜੇ ਤਿਲਕ ਜਾਂਦੇ ਆ ਤਾਂ ਐਦਾਂ ਦੀ ਜ਼ਿੰਦਗੀ ਬਣਾ ਕੇ ਚੱਲੋ, ਐਦਾਂ ਦਾ ਸਵਾਰ ਕੇ ਚੱਲੀਏ ਕਿ ਜੇ ਕਿਤੇ ਸਾਡਾ ਪੈਰ ਤਿਲਕ ਗਿਆ, ਅਸੀਂ ਉਹਨਾਂ ਦੀ ਤਰ੍ਹਾਂ, ਉਹ ਡੌਗਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਤੀਤ ਕਰ ਲਈਏ।